ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, welcome ਕਰਦੇ ਹਾਂ ਜੀ Bhinder dairy farm ਵਿੱਚ। ਆਪਾਂ ਪਹੁੰਚ ਚੁੱਕੇ ਹਾਂ ਪਿੰਡ ਡੇਅਰੀਵਾਲ, ਜ਼ਿਲ੍ਹਾ ਅੰਮ੍ਰਿਤਸਰ, ਤਹਿਸੀਲ ਬਾਬਾ ਬਕਾਲਾ। ਇਸ ਘਰ 'ਚ ਪਹਿਲਾਂ ਵੀਡੀਓ ਬਣਦੀ ਰਹਿੰਦੀ, ਅੱਜ ਫੇਰ ਪਹੁੰਚੇ ਹਾਂ। ਵੀਰ ਨੇ ਚੰਗੀ ਟੌਪ ਦੀ ਵੈੜ ਸੇਲ ਕਰਨੀ ਆ, ਇੱਕ ਝੋਟੀ ਸੇਲ ਕਰਨੀ ਆ, ਦੋ ਹੀ ਪਸ਼ੂ ਸੇਲ ਕਰ ਰਹੇ ਆ। ਝੋਟੀ ਝੋਟੀ ਤੋਕੜ ਆ ਤੇ ਜਿਹੜੀ ਵੈੜ ਆ ਉਹ ਗੱਬਣ ਆ ਜੀ, ਟੌਪ ਦੀ ਵੈੜ ਆ। ਸਭ ਤੋਂ ਪਹਿਲਾਂ ਜ਼ਰੂਰੀ ਬੇਨਤੀ ਹਰ ਵਾਰ ਦੀ ਤਰ੍ਹਾਂ, ਕਿਸੇ ਵੀਰ ਨੇ ਵੀਡੀਓ ਤੋਂ ਪਸ਼ੂ ਖਰੀਦਣਾ, ਸੂਏ ਸਵਾਏ ਪਸ਼ੂ ਨੂੰ ਦੋ ਟਾਈਮ ਚੋ ਕੇ ਆਪਣੀ ਤਸੱਲੀ ਕਰ ਲਿਆ ਕਰੋ। ਜਿਹੜਾ ਗੱਬਣ ਪਸ਼ੂ ਹੁੰਦਾ ਉਹਦੇ ਥਣ ਟਿੱਪ ਕੇ ਚੈੱਕ ਪਾਸ ਕਰਕੇ ਲੈ ਕੇ ਜਾਇਆ ਕਰੋ, ਤਾਂ ਜੋ ਕਿਸੇ ਵੀ ਕਿਸਮ ਦਾ ਲਾਮਾ ਨਾ ਰਹਿ ਸਕੇ। ਆਪਾਂ ਜੱਗੇ ਵੀਰ ਨਾਲ ਗੱਲਬਾਤ ਕਰਾਵਾਂਗੇ, ਇਹਨਾਂ ਦੋਵਾਂ ਪਸ਼ੂਆਂ ਦੀ ਡਿਟੇਲ ਲਵਾਂਗੇ ਜੀ। ਸਤਿ ਸ਼੍ਰੀ ਅਕਾਲ ਭਾਜੀ, ਕੀ ਹਾਲ ਚਾਲ ਆ ਜੀ?
ਸਤਿ ਸ਼੍ਰੀ ਅਕਾਲ ਜੀ। ਹਾਂਜੀ, ਸਾਰੇ ਨਾਲੇ ਭੈਣ ਭਰਾਵਾਂ ਨੂੰ ਬਾਹਰ ਪ੍ਰਦੇਸ਼ਾਂ ਦੇ ਵਸਦੇ ਨੂੰ ਸਤਿ ਸ਼੍ਰੀ ਅਕਾਲ ਜੀ। ਜਿਹੜੇ ਭੈਣ ਭਰਾ ਪਿਆਰ ਦਿੰਦੇ ਆ ਜੀ, ਸਾਰਿਆਂ ਨੂੰ ਬਹੁਤ ਦਿਲੋਂ ਦੀ ਸਤਿ ਸ਼੍ਰੀ ਅਕਾਲ।
ਜੀ। ਠੀਕ ਹੈ ਜੀ। ਤੇ ਕਿੰਨੇ ਪਸ਼ੂ ਸੇਲ ਕਰਨੇ ਆ ਜੀ?
ਹਾਂਜੀ, ਇਸ ਵੇਲੇ ਦੋ ਹੀ ਆ ਜੀ।
ਦੋ, ਇੱਕ ਵੈੜ ਇੱਕ ਝੋਟੀ ਸੇਲ ਕਰਨੀ ਆ, ਹਨਾ?
ਹਾਂਜੀ ਹਾਂਜੀ, ਵਹਿ ਹੈ ਜੀ। ਹਾਂਜੀ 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 ਹਾਂਜੀ, ਐਡਰੈਸ ਜ਼ਿਲ੍ਹਾ ਅੰਮ੍ਰਿਤਸਰ, ਤਹਿਸੀਲ ਬਾਬਾ ਬਕਾਲਾ ਸਾਹਿਬ ਤੇ ਪਿੰਡ ਡੇਅਰੀ ਵਾਲਾ।
ਠੀਕ ਹੈ ਜੀ। ਐਡਰੈਸ ਦੱਸ ਦਿਓ ਵੀਰ ਜੀ ਆਪਣਾ। ਹਾਂਜੀ ਜੀ, ਠੀਕ ਹੈ ਜੀ।
ਹਾਂਜੀ, ਤੇ ਆਪਣਾ ਬਿਆਸ ਕੁਝ ਦਸ ਬਾਰਾਂ ਕਿਲੋਮੀਟਰ ਪੈਂਦਾ ਆਪਾਂ ਨੂੰ।
ਜੀ।
ਹਾਂਜੀ, ਤੇ ਹਾਈਵੇ ਵੀ ਆਪਾਂ ਨੂੰ ਦਸ ਗਿਆਰਾਂ ਕਿਲੋਮੀਟਰ ਪੈ ਜਾਂਦਾ ਰਈਆ ਖਰਚੀਆਂ।
ਠੀਕ ਹੈ ਜੀ।
ਹਾਂਜੀ, ਨਾਮ ਜੱਗਾ ਚੱਲਦਾ ਜੀ।
ਨਾਮ ਕੀ ਵੀਰ ਜੀ ਆਪਣਾ? ਠੀਕ ਹੈ। ਫੋਨ ਨੰਬਰ ਦੱਸ ਦਿਓ ਜੀ ਆਪਣਾ।
ਨੜਿਨਵੇਂ ਇੱਕ ਸੰਤਾਲੀ ਚੁਰਾਨਵੇਂ ਨੌ ਤੇਰਾਂ ਜੀ।
ਠੀਕ ਹੈ ਜੀ।
ਹਾਂਜੀ ਹਾਂਜੀ, ਪਹਿਲਾ ਸੂਆ ਜੀ।
ਤੇ ਵੈੜ ਪਹਿਲਾ ਸੂਆ? ਠੀਕ ਹੈ ਜੀ। ਮੂੰਹ ਤੋਂ ਦੰਦਾਂ ਚ ਕਿੱਦਾਂ ਜੀ?
ਹਾਂਜੀ, ਚਾਰ ਦੰਦ Bhinder ਸਾਹਿਬ, ਚੌਕੀ ਹੈ।
ਚਾਰ ਦੰਦ ਵੈੜ, ਕੱਦ ਕੱਦ ਕਾਠ ਲੋ ਚੰਗੀ ਵੱਡੀ ਆ, ਹਨਾ? ਆ ਵੇਖੋ ਜੀ।
ਹਾਂਜੀ, ਬਹੁਤ ਜ਼ਿਆਦਾ ਚੰਗੀ ਹੈ ਜੀ।
ਦਿਨ ਕਿੰਨੇ ਲੈ ਜੂਗੀ ਜੀ ਇਹ?
Bhinder ਸਾਹਿਬ, ਇਹ ਸੱਤ ਤਰੀਕ ਦੇ ਪੂਰੇ ਦੱਸ ਦੇ ਜੋ ਮਾਲਕ ਜਿਹਨੇ ਕੋਲ ਲੈਣੀ।
ਸੱਤ ਤਰੀਕ ਨੂੰ, ਅਗਲੇ ਮਹੀਨੇ ਦੀ ਨੂੰ।
ਹਾਂਜੀ ਹਾਂਜੀ, ਆਹ ਸੱਤ ਤਰੀਕ ਜਿਹੜੀ ਆਉਣੀ, ਹਾਂ ਸਤਾਈ ਤਰੀਕ।
ਅੱਜ ਸਤਾਈ ਤਰੀਕ ਆ।
ਹਾਂਜੀ ਹਾਂਜੀ
ਹਾਂਜੀ, ਤੇ ਥੋੜ੍ਹੇ ਹੀ ਦਿਨ ਰਹਿ ਗਏ, ਤਕਰੀਬਨ ਦਸ ਕੁ ਦਿਨ ਰਹਿ ਗਏ ਫਿਰ
ਹਾਂਜੀ ਹਾਂਜੀ, ਇਹ ਆ ਵੀ ਬਣੂ ਬਣੂ ਵੱਛੀ ਚੰਗੀ ਥੱਲਿਓਂ ਠੰਡੀ ਠੰਡੀ Bhinder ਸਾਹਿਬ ਦਾ।
ਜੀ। ਆਹ ਵੇਖੋ ਠੰਡੀ ਧੀਰੀ ਆ ਜੀ।
ਆ ਆਹ ਚੀਜ਼ਾਂ Bhinder ਸਾਹਿਬ ਸਾਰੀਆਂ ਕੱਢਣੀਆਂ ਵੱਛੀ ਦੇ ਲਈ, ਆ ਜਿੰਨੀਆਂ ਹੀ ਆ, ਆ ਬਹੁਤ ਬਣੂਗੀ ਵੱਛੀ।
ਜੀ ਜੀ, ਬਣੂਗੀ, ਤਿਆਰ ਹੋਊਗੀ ਚੰਗੀ।
ਇਹ ਆ ਵੀ ਪੋਲੀ ਪਾਲੀ ਬੜੀ ਆ, ਇਹ ਚੁਆਈ ਇੱਕ ਨੰਬਰ ਦੀ ਆ, ਕੋਈ ਭੂਰ ਛੱਡਾ ਨਹੀਂ ਹੈਗਾ।
ਠੀਕ ਆ। ਥਾਣ ਥੁਣ ਅੱਛਾ ਠੀਕ ਹੈ ਜੀ।
ਹਾਂਜੀ, ਇਹ ਆ ਵੀ ਮੈਂ ਨਾ ਸਰਦਾਰ ਦੀ ਗਰੰਟੀ ਉਠਣਾ ਦੀ, ਜੇ ਦੋ ਚੌਕੀ ਗਿਆ ਤੇ ਚੌਕੀ ਹੋਊਗੀ।
ਥਾਣ ਓਕੇ ਆ ਜੀ। ਠੀਕ ਹੈ ਜੀ। ਠੀਕ ਆ।
ਹਾਂ, ਥਣ ਦੀ ਫੁੱਲ ਗਰੰਟੀ ਹੋਊਗੀ, ਭੂਰ ਛੱਟਾ ਹੋਵੇ ਤਾਂ ਵੀ ਭੈਣ ਭਰਾ ਛੱਡ ਜੂ, ਕੋਈ ਗੱਲ ਨਹੀਂ।
ਸੋ ਠੀਕ ਠੀਕ ਹੈ ਜੀ।
ਹਾਂਜੀ, ਲਓ Bhinder ਸਾਹਿਬ ਤੋੜ ਦਿੰਦੇ
ਤੋਰੀਏ ਖੋਲ ਕੇ ਜੀ। ਆ ਵੇਖੋ ਜੀ, ਕੱਦ ਕਾਠ ਚੈੱਕ ਕਰ ਲਓ, ਵੱਡੇ ਕੱਦ ਦੀ ਮਾਲਕ ਵੈੜ ਆ, ਮੂੰਹ ਤੋਂ ਚਾਰ ਦੰਦ, ਪਹਿਲਾ ਸੂਆ, ਥਣ ਬੜਾ ਮੁੱਠਾ ਮੁੱਠੀ ਦੀ ਚਵਾਲ ਆ ਲੱਗਾ ਸੋਹਣਾ ਜੀ। ਤੇ ਰੰਗ ਵੀ ਡੱਬ ਵੀ ਚੈੱਕ ਕਰ ਲਓ, ਚੰਗੀ ਕੁਆਲਿਟੀ ਦੀ ਆ ਜੀ। ਢਿੱਲਾਂ ਜੇ ਹਵਾਨੇ ਦੇ ਵਿੱਚ ਕਾਫੀ ਚੰਗੀਆਂ। ਆ ਵੇਖੋ ਪੂਰੀ ਸ਼ਕੀਨ ਆ, ਕੈਮ ਹੀ ਪੂਰੀ ਆ।
ਆ, ਕੈਮਰੇ ਡਰਦੀ ਆ,
ਆ ਵੇਖੋ ਜੀ ਕੁਆਲਿਟੀ, ਥਣ ਚੈੱਕ ਕਰੋ ਜੀ, ਥਣ ਦੀ ਕੁਆਲਿਟੀ ਵੀ ਚੰਗੀ ਆ। ਥਣ ਬੜਾ ਸੋਹਣਾ ਲੱਗਾ ਜੀ, ਮੁੱਠੀ ਦੀ ਚਵਾਲ ਆ, ਗੈਪ ਵੀ ਚੰਗਾ ਥਣਾਂ ਦਾ।
ਡਰਦੀ ਬਹੁਤ ਬਹੁਤ ਡਰਦੀ।
ਆ ਵੇਖੋ ਜੀ, ਲੈ ਜਾਓ,
ਫੇਰ ਤੋਰ ਦਿੰਦੇ ਆ ਜੀ।
ਤੋਰੋ ਤੋਰੋ, ਫੇਰ ਘੁਮਾ ਦਿਓ, ਇੱਕ ਗੇੜਾ ਹੋਰ ਕਢਾਓ, ਕੋਈ ਗੱਲ ਨਹੀਂ।
ਕਹਿੰਦਾ ਮੈਂ ਨਹੀਂ ਮਿਲਿਆ ਤਾਂ ਤੁਹਾਡਾ ਮੈਂ ਚਾਹੀਦਾ ਸੀ ਦੂਰ
ਆਹ ਵੇਖੋ ਜੀ, ਫੇਸ ਕੁਆਲਿਟੀ ਵੀ ਆਪਾਂ ਦਿਖਾ ਦਿੰਨੇ ਇਹਦੀ ਲਾਗੋਂ, ਇੱਕ ਨਾ ਘੁਮਾ ਕੇ ਤੁਹਾਨੂੰ ਦਿਖਾਵਾਂਗੇ। ਤੋਰਾ ਤਾਰਾ ਚੈੱਕ ਕਰੋ ਜੀ। ਆ ਜਾਓ ਵੀਰ ਜੀ, ਆ ਜਾਓ ਇੱਦਾਂ, ਲੈ ਆਓ ਇੱਧਰ ਨੂੰ।
ਬਹੁਤ ਲਓ ਲਓ ਆ ਪਤਾ ਹੈ ਥੋੜਾ ਡਰਦੀ ਭਿੰਦਰ ਸਾਹਿਬ, ਹੁਣੇ ਆਈ ਹਲੇ ਹਲੇ ਲਾ ਕੇ ਹਟੇ ਗੱਡੀ ਤੋਂ।
ਆਹ ਵੇਖੋ, ਫੇਸ ਫੇਸ ਚੈੱਕ ਕਰੋ ਜੀ ਇਹਦਾ, ਫੇਸ ਵੀ ਚੰਗਾ ਸੋਹਣਾ ਵਾ।
ਚਲ ਆ ਪੁੱਤ, ਆਇਆ ਪੁੱਤ, ਆਇਆ ਆਇਆ ਪੁੱਤ, ਆਇਆ ਆਇਆ ਆਇਆ।
ਲੈ ਜਾਓ, ਐ ਚੰਗੀ ਵਜਨ ਵਾਲੀ ਹੈ ਜੀ।
ਫੁੱਲ ਵੱਡੀ ਭਿੰਦਰ ਸਾਹਿਬ
ਜੀ ਥਣ ਵੀ ਸੋਹਣੇ ਲੱਗੇ ਜੀ। ਤੇ ਭਾਜੀ ਕਿੱਦਾਂ ਚਵਾਈ, ਕਿੱਦਾਂ ਰੱਸੀ ਪਾ ਕਰਨੀ ਪਊਗੀ ਕਿ ਕਿੱਦਾਂ?
ਭਾਜੀ, ਇਹ ਤਾਂ ਕਰਮਾਂ ਵਾਲੇ ਆ, ਚਵਾਈ ਜਿੱਦਾਂ ਮਰਜ਼ੀ ਕਰ ਲਓ, ਇਹ ਠੰਡੀਆਂ ਵਾ, ਇਹ ਨਹੀਂ ਕੋਈ ਗੱਲ।
ਆਹ ਵੇਖੋ ਜੀ, ਬਾਕੀ ਹੈ।
ਆਹ ਚੀਜ਼ ਜਿਹੜੀ ਭਿੰਦਰ ਸਾਹਿਬ ਬਾਨੀ ਆ, ਆਹ ਚੀਜ਼ ਸਾਰੀ ਬਾਹਰ ਆਉਣੀ ਹਲੇ, ਆਹ ਜਿੰਨੀ ਆ।
ਹਾਂਜੀ, ਬਾਕੀ ਚੰਗੀ ਬਣੂਗੀ, ਤਿਆਰ ਹੋਊਗੀ ਹਨਾ।
ਹਾਂਜੀ, ਬਣੂ ਚੰਗੀ, ਪਰ ਆਹ ਠੰਡੀ ਬੜੀ ਇਹਦਾ।
ਠੀਕ ਹੈ ਜੀ, ਠੰਡੀ ਧੀਰੀ ਆ।
ਹਾਂਜੀ, ਇਹ ਆ ਗਈ, ਬਣੂ ਚੰਗੀ ਥੱਲੇ
ਦੁੱਧ ਭਾਜੀ ਕਿੰਨਾ ਕੁ ਚਵਾਊਗੀ ਇਹ?
ਦੁੱਧ ਭਾਈ। ਜਿੱਦਾਂ ਚਲੋ ਲਈ, ਤੁਹਾਨੂੰ ਪਤਾ ਕਪੂਰ ਸਿੰਘ ਡੰਗਰ ਨਹੀਂ ਮਾੜਾ ਰੱਖਦੇ।
ਹਾਂਜੀ
ਚਲੋ ਮੇਰਾ ਭਰਾ ਹੀ ਬਣਿਆ ਜਿਹਦੇ ਕੋਲ ਲਈ ਆਏ, ਤੇ ਇਹ ਆ ਕਿ ਦੁੱਧ ਤੇ ਚਲੋ ਤੀਹ ਪਲੱਸ ਚਾਹੀਦਾ ਬੱਚੇ ਨੂੰ ਚੋਣਾ।
ਹਾਂਜੀ, ਠੀਕ ਹੈ ਜੀ।
ਹਾਂਜੀ, ਕਿਉਂਕਿ ਸੇਵਾ ਸਾਵਾ ਬੜੀ ਵੀਰੇ ਨੇ ਕੀਤੀ ਆ।
ਜੀ ਮਾਂ ਦਾ ਕੋਈ ਰਿਕਾਰਡ ਪਤਾ ਇਹਦਾ ਕਿੰਨਾ ਕੁ ਚਵਾਇਆ ਦਾ?
ਹਾਂਜੀ, ਸਾਂਭੀ ਬੜੀ ਬੱਚੀ ਦੀ। ਹਾਂਜੀ, ਮਾਂ ਨਾਲ ਚਲੋ ਚਾਲੀ ਪਲੱਸ ਵਾਲੀ ਗਾਂ ਦੀ ਬੱਚੀ ਇਦਾਂ ਦੀ।
ਅੱਛਾ ਜੀ, ਠੀਕ ਹੈ ਜੀ।
ਹਾਂਜੀ, ਇਹ ਆ ਕਿ ਟੀਕਾ ਗਾੜੀ ਚਲੋ ਚੰਗਾ ਲਵਾਇਆ ਕਹਿੰਦੇ, ਜਿੱਦਾਂ ਸੀਮਨ ਅੱਜ ਕੱਲ੍ਹ ਵੱਛੀਆਂ ਦੇ ਨਹੀਂ ਚੱਲੇ।
ਜੀ
ਹਾਂਜੀ, ਉਹ ਕਹਿੰਦੇ ਟੀਕਾ ਵੱਛੀ ਦਾ ਲਵਾਇਆ, ਵੇਖੋ ਮਾਸਟਰ ਦਾ ਚੰਗਾ ਲੱਗਾ ਜੀ।
ਇਹ ਇਹਨੂੰ ਟੀਕਾ ਵੀ ਚੰਗਾ ਲੱਗਾ ਗਾਂ ਹਨਾ।
ਹਾਂਜੀ, ਕੋਈ ਡੈਨਮਾਰਕ ਜਿਹਨੂੰ ਕਹਿ ਦਿੰਦੇ ਆ ਜੀ, ਆਪਾਂ ਨੂੰ ਚਲੋ ਪੜ੍ਹੇ ਨਹੀਂ।
ਠੀਕ ਹੈ ਜੀ। ਜੀ ਮੁੱਲ ਕਿੰਨਾ ਕਰਨਾ ਭਾਜੀ ਇਹਦਾ?
ਹਾਂਜੀ, ਉਹਦੇ ਬਾਰੇ ਦੱਸਦੇ ਕਿ ਉਹ ਲਵਾਇਆ। ਤੇ ਭਾਈ ਮੁੱਲ ਤੇ ਚਲੋ ਭਿੰਦਰ ਸਾਹਿਬ, ਜਿੱਦਾਂ ਹੁਣ ਅੰਮ੍ਰਿਤਸਰ ਆਪਣੇ ਵਿਸਾਖੀ ਮੇਲਾ ਸੀ, ਚਲੋ ਮਾਲਕ ਦੀ ਧਰਤੀ ਤੇ ਆਪਣੇ ਚਾਰ ਚਾਰ ਲੱਖ ਦੀਆਂ ਵਿਕੀਆਂ ਇਦਾਂ ਦੀਆਂ।
ਹਾਂਜੀ ਹਾਂਜੀ ਜੀ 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 ਉਹ ਮੰਡੀ ਦਾ ਮਾਹੌਲ ਹੀ ਇਦਾਂ ਦਾ ਹੁੰਦਾ ਬਾਕੀ।
ਹਾਂਜੀ, ਤੇ ਜੇ ਝੂਠ ਹੈਗਾ ਤਾਂ ਵੀ ਦੱਸ ਦਿਓ। ਹਾਂਜੀ, ਤੇ ਇਹ ਆ ਕਿ ਵੱਛੀ ਦਾ ਚਲੋ ਮੁੱਲ ਤਾਂ ਕਰਨ ਜਿੰਨਾ ਮਰਜ਼ੀ ਕਰ ਲਈਏ, ਪਰ ਚਲੋ ਆਪਾਂ ਨੂੰ ਭਾਅ 'ਚ ਮਿਲ ਗਈ ਤਾਂ ਆਪਾਂ ਨੂੰ ਦੇ ਦੇਣੀ ਆ।
ਹਾਂਜੀ ਜੀ ਕਿੰਨਾ ਕਰਨਾ ਜੀ?
ਹਾਂਜੀ, ਮੁੱਲ ਸ਼ਾਹ ਇਹਦਾ ਇੱਕ ਦਸ ਕਰ ਦਾਂਗੇ,
ਠੀਕ ਹੈ, ਇੱਕ ਦਾ ਮਾਣ ਤਾਣ ਹੋ ਜੂਗਾ ਮੌਕੇ ਤੇ।
ਮਾਨਤਾਨ ਕਰ ਦਾਂਗੇ ਜੀ, ਕੋਈ ਗੱਲ ਨਹੀਂ, ਖੁੱਲ੍ਹਾ ਕਰ ਦਾਂਗੇ, ਕੋਈ ਗੱਲ ਨਹੀਂ।
ਠੀਕ, ਕੋਈ ਵੀ ਵੀਰ ਭਰਾ ਫੋਨ ਕਰੇ ਜਿਹਨੂੰ ਪਸੰਦ ਹੋਵੇ ਹਨਾ।
ਹਾਂਜੀ ਹਾਂਜੀ, ਕਰ ਦਾਂਗੇ ਮਹਾਰਾਜ, ਕੋਈ ਗੱਲ ਨਹੀਂ।
ਜੀ ਬਾਕੀ ਕੁਆਲਿਟੀ ਚੈੱਕ ਕਰ ਲਓ ਇੱਕ ਵਾਰ ਫੇਰ, ਫੇਸ ਦੇਖ ਲਓ ਜੀ।
ਇਹ ਆ ਵੀ ਠੰਡੀ ਆ ਭਿੰਦਰ ਸਾਹਿਬ, ਇਹ ਬੜੀ
ਆਹ ਵੇਖੋ ਜੀ, ਚੈੱਕ ਕਰੋ, ਫੇਸ ਵੀ ਚੰਗਾ, ਮੂੰਹ ਤੋਂ ਚਾਰ ਦੰਦ ਆ ਜੀ।
ਇਹ ਵਸੀ ਠੰਡੀ ਬੜੀ।
ਆ ਕੇ ਚੈੱਕ ਕਰਿਆ ਨਾ ਜਿਹੜੇ ਦੰਦ ਵਾ।
ਮੈਂ ਨਾ ਮੈਂ ਨਾ ਕੋਈ ਗੱਲ ਨਹੀਂ ਭਿੰਦਰ ਸਾਹਿਬ, ਚਾਰ ਦੰਦ ਹੋਊ, ਜੇ ਕਿਹਾ ਚਾਰ ਦੰਦ ਹੋਊਗੀ।
ਠੀਕ ਆ, ਬਾਕੀ ਕੱਦ ਕਾਠ ਤੁਸੀਂ ਆਪ ਵੀ ਚੈੱਕ ਕਰ ਲਓ।
ਹਾਂਜੀ, ਇਹ ਨਹੀਂ ਕਿ ਮਤਲਬ ਹੁੰਦਾ ਜੇ ਹੋਊ ਚਾਰ ਦੰਦ ਵਸੀ। ਆਹ ਵੇਖ ਲਓ ਭਿੰਦਰ ਸਾਹਿਬ, ਵੇਖ ਲਓ ਮੇਰੇ ਜਿੱਥੇ ਖਲੋਤਾ ਕਿੱਥੇ ਵਸੀ ਹੁੰਦੀ ਆ, ਇਹ ਆ ਪੂਰੇ ਮੋਢੇ ਤੇ ਹੁੰਦੀ।
ਹਾਂਜੀ, ਕੱਦ ਨਾਲ ਖਲੋਤੇ ਵੀਰ ਤੋਂ ਤੁਸੀਂ ਆਪ ਆਈਡੀਆ ਲਾ ਲਓ ਵੀ ਕੱਦ ਕਿੱਡਾ ਵਾ, ਕੱਦ ਛੋਟਾ ਨਹੀਂਗਾ, ਵੱਡਾ ਵਾ।
ਇਹ ਆ ਪਰਾਂ ਪਰਾਂ ਭਿੰਦਰ ਸਾਹਿਬ, ਬਾਨੀ ਬੁਨੀ ਬੜੀ ਆ, ਆ ਪੋਲੀ ਪੋਲੀ ਪਾਲੀ ਬੜੀ ਆ, ਬਾਨੀ ਬੜੀ ਥੱਲੇ।
ਠੀਕ ਆ
ਹਾਂ, ਇਹ ਆ ਜਿੰਨੀ ਹੈਗੀ ਹੈ ਚੰਗੀ।
ਜੀ,
ਤੇ ਇਹ ਆ ਚਲੋ ਭੈਣ ਭਰਾ ਬੜਾ ਪਿਆਰ ਦਿੰਦੇ ਆ। ਇਹ ਆ ਕਿ ਇਹ ਚੋਂ ਆਪਾਂ ਦਸ ਹਜ਼ਾਰ ਰੁਪਇਆ ਛੋੜ ਕਰ ਦੇਣੀ ਜੋ, ਸਿੱਧੀ ਗੱਲ ਹਾਂ, ਪੂਰੇ ਪੂਰੇ ਲੱਖ ਦੀ ਦੇ ਦੇਣੀ ਆ।
ਪੂਰੇ ਲੱਖ ਦੀ। ਠੀਕ ਹੈ, ਲੱਖ ਚੋਂ ਛੋਟ ਹੋਊਗੀ ਮੁੜ ਕੇ।
ਨਹੀਂ ਚਲੋ ਲੱਖ ਚ ਉਹ ਪੰਜ ਸੌ ਛੋੜ ਹੀ ਹੋਣੀ, ਜ਼ਿਆਦਾ ਨਹੀਂ ਹੋਣੀ।
ਠੀਕ ਹੈ ਜੀ।
ਆਪਣਾ ਗੱਲ ਕੀ ਆ, ਆਪਾਂ ਨਾ ਚਲੋ ਭੈਣ ਜਿੰਨਾ ਵੀ ਮਾਲ ਪਾਈਦਾ ਵੀਡੀਓ ਤੁਹਾਡੀ ਤੇ, ਇਹ ਆ ਕਿ ਚਲੋ ਰੱਬ ਦੀ ਕਿਰਪਾ ਵਿਕ ਵੀ ਜਾਂਦਾ ਵਾ।
ਹਾਂਜੀ
ਤੇ ਹਾਂਜੀ, ਇਹ ਆ ਕਿ ਚਲੋ ਜਿੱਦਾਂ ਭੈਣ ਭਰਾ ਬਿਆਨਾ ਪਾਉਂਦੇ ਆਪਣਾ ਮਾਲ ਲੈ ਜਾਂਦੇ ਆ, ਤੇ ਕਿਉਂਕਿ ਆਪਾਂ ਵੀ ਜ਼ਿਆਦਾ ਮੁੱਲ ਮੰਗ ਕੇ ਤੇ ਇਹ ਆ ਕਿ ਕੋਈ ਫਾਇਦਾ ਨਹੀਂ, ਛੋੜ ਕਰ ਦਾਂਗੇ ਲੱਖ ਚ ਪੰਜ ਸੌ।
ਜੀ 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 ਹਾਂਜੀ ਹਾਂਜੀ, ਇਹ ਵੀ ਗੱਲ ਸਹੀ ਹੈ। ਠੀਕ ਹੈ ਜੀ, ਬਾਕੀ ਫੋਨ ਕਰ ਲਿਓ ਜਿਹੜੇ ਵੀਰ ਨੂੰ ਪਸੰਦ ਹੋਵੇ।
ਬਹੁਤ ਹੀ ਸੋਹਣੀ ਵੱਛੀ ਆ।
ਮੈਂ ਦੱਸਾਂ ਫਿਰ ਸਾਰੀ ਰੀਜਨਲ ਹੈ, ਇਹ ਇਹ ਨਹੀਂ ਕਿ ਕੋਈ ਮਿਲਾਵਟ ਹੋਊਗੀ ਇਹਦੇ ਵਿੱਚ।
ਹਾਂਜੀ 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 ਹਾਂਜੀ
ਇਹ ਹੈ ਕਿ ਬਰੀਡ ਚੈੱਕ ਕਰ ਲਏ, ਆਪਣਾ ਦੰਦ ਚੈੱਕ ਕਰ ਲਗੇ ਆ, ਥਣ ਚੈੱਕ ਕਰੋ ਆਣ ਕੇ, ਤਸੱਲੀ ਕਰੋ ਆਪਣੀ।
ਹਾਂ ਜੀ, ਠੀਕ।
ਆਪਾਂ ਇਹ ਵੀ ਨਹੀਂ ਕਿ ਨਹੀਂ ਇਦਾਂ ਆਨਲਾਈਨ ਪੈਸੇ ਪਾ ਦਿਓ।
ਨਹੀਂ, ਤਸੱਲੀ ਕਰੇ, ਹੁਣ ਲੱਖ ਰੁਪਈਆ ਖਰਚਣਾ ਅਗਲੇ ਨੂੰ, ਫਰਜ਼ ਬਣਦਾ ਵੀ ਤਸੱਲੀ ਕਰੇ ਆ ਕੇ।
ਹਾਂਜੀ, ਤਸੱਲੀ ਕਰੋ ਆਪਣੀ। ਹਾਂਜੀ, ਨਹੀਂ ਬਿਲਕੁਲ। ਹਾਂਜੀ, ਵੱਛੀ ਦਾ ਵੇਖ ਲਓ, ਉਹਦਾ ਕਲਰ ਵੀ ਜਿੰਨਾ ਹੈਗਾ ਬਹੁਤ ਪਿਆਰਾ।
ਜੀ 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 ਠੀਕ ਹੈ।
ਹਾਂਜੀ, ਸੀਮਨ ਵੀ ਚੰਗਾ ਲੱਗਾ ਗਾੜੀ ਗਾੜੀ ਦੁੱਧ ਚਲੋ ਸੇਵਾ ਦਾ। ਹਾਂਜੀ, ਤੇ ਦੁੱਧ ਤੇ ਚਲੋ ਉਹਨਾਂ ਉਹ ਵੱਛੀਆਂ ਸਾਰੀਆਂ ਚਾਲੀ ਪਲੱਸ ਵਾਲੀਆਂ ਉਦਾਂ ਦੇ ਜਿਹੜੇ ਭਰਾ ਕੋਲ ਲਿਆਂਦੀ ਆ।
ਹਾਂਜੀ ਹਾਂਜੀ ਠੀਕ ਹੈ ਜੀ, ਸਹੀ ਆ।
ਹਾਂਜੀ
ਇਹ ਭਾਜੀ ਕਿੱਦਾਂ ਤੋਕੜ ਆ ਜੀ?
ਹਾਂਜੀ ਭਾਈ, ਟੁਕੜੇ ਇੱਕ ਟਾਈਮ ਚੋਈਦੀ ਆ ਜੀ।
ਇੱਕ ਟਾਈਮ ਹੀ ਮਿਲਦੀ ਹੈ।
ਹਾਂਜੀ, ਇੱਕ ਟਾਈਮ ਚੋਈਦੀ।
ਟੀਕੇ ਨਾਲ ਕਿੱਦਾਂ ਜੀ?
ਹਾਂਜੀ, ਉਹਦਾ ਜੇ ਦੋ ਪੰਜ ਕੁ ਮਿੰਟ ਬਹਿ ਜੀ, ਦਸ ਮਿੰਟ, ਫਿਰ ਪਹਾੜੀ ਤੇ ਪਸਮ ਜਾਂਦੀ ਆ।
ਹਾਂਜੀ। ਅੱਛਾ, ਪਹਾੜੇ ਤੇ ਪਸਮ ਜਾਂਦੀ ਹੈ।
ਹਾਂ ਹਾਂਜੀ, ਪਸਮ ਜਾਂਦੀ ਤੇ ਜੇ ਹਟਾ ਆ ਫਿਰ ਟੀਕਾ ਲਾ ਦਿੰਦੇ ਆ, ਜਿਹੜੀ ਸੱਚਾਈ ਦੱਸਣੀ ਕੋਈ ਫਾਇਦਾ ਜੀ।
ਬਾਕੀ ਟਾਈਮ ਚਾਹੀਦਾ ਵਾ, ਤੁਹਾਡੇ ਕੋਲ ਟਾਈਮ ਨਹੀਂ ਹੋਣਾ ਉਹਨਾਂ। ਠੀਕ ਠੀਕ। ਸੂਆ ਕਿੰਨਵਾਂ ਹੋਊਗਾ ਜੀ ਇਹਦਾ?
ਸੂਆ ਬਾਈ ਦੂਜਾ ਤਾਂ।
ਅੱਛਾ, ਦੂਜੇ ਸੂਏ ਸੂਈ ਆ।
ਹਾਂ ਹਾਂਜੀ, ਸੂਈ ਹੈ ਦੂਜੇ ਸੂਏ, ਛਿੱਗੀ ਹੈ ਤਾਂ।
ਤੇ ਸੂਈ ਨੂੰ ਕਿੰਨਾ ਕੁ ਚਿਰ ਹੋ ਗਿਆ ਹੋਊਗਾ?
ਸੂਈ ਨੂੰ ਕੋਈ ਮੁੱਲ ਹੀ ਲਈ ਆ ਜੀ, ਕੋਈ ਛੇ ਮਹੀਨੇ ਲਾ ਲਓ, ਸੱਤ ਲਾ ਲਓ, ਆਪਾਂ ਗਲਤ ਗੱਲ ਨਹੀਂ ਕਰਨੀ।
ਠੀਕ ਆ, ਸਹੀ ਹੈ।
ਹਾਂਜੀ, ਆਪਾਂ ਨੂੰ ਮੁੱਲ ਇਦਾਂ ਲਈ ਆ।
ਤੇ ਟੀਕਾ ਲੱਗਾ ਇਹਨੂੰ ਕਿ ਨਹੀਂ?
ਟੀਕਾ ਤਾਂ ਆਪਣੇ ਕੋਲ ਆਣ ਕੇ ਲੱਗਾ ਤਾਂ ਇਹਨੂੰ, ਆਪਣੇ ਕੋਲ ਆਈ ਮਹੀਨਾ ਕੁ ਹੋ ਗਿਆ ਤਾਂ।
ਅੱਛਾ ਅੱਛਾ, ਮਹੀਨਾ ਹੋ ਗਿਆ।
ਹਾਂਜੀ, ਪੰਦਰਾਂ ਕੁ ਦਿਨ ਹੋ ਗਏ ਟੀਕੇ ਲੱਗੇ ਨੂੰ।
ਠੀਕ ਹੈ, ਟੀਕਾ ਲੱਗੇ ਨੂੰ ਪੰਦਰਾਂ।
ਹਾਂਜੀ, ਤੇ ਬਾਈ ਉਹ ਤਾਂ ਹੈ ਚੰਗੇ ਇਲਾਕੇ ਦੇ, ਚਲੋ ਸਾਂਭਦੇ ਆ, ਜੇ ਕੋਈ ਭੈਣ ਭਰਾ ਮੰਗ ਲੂ ਠੀਕ ਆ, ਨਹੀਂ ਤੇ ਪੱਠੇ ਖਾਂਦੇ ਹੀ ਆ ਕਰਮਾਂ ਵਾਲੇ।
ਤੇ ਦੁੱਧ ਕਿੰਨਾ ਭਾਜੀ ਇਹਦੇ ਕੋਲ ਹੁਣ?
ਦੁੱਧ ਅਸਲ ਦੋ ਟਾਈਮ ਭਿੰਦਰ ਸਾਹਿਬ ਜ਼ਿਆਦਾ ਸੀ, ਉਹਦਾ ਹੁਣ ਅੱਠੀ ਪੈਰੀ ਕਰਨ ਕਰਕੇ ਪੰਜ ਕੁ ਕਿਲੋ ਰਹਿ ਗਿਆ।
ਅੱਛਾ, ਪੰਜ ਕਿਲੋ ਦੁੱਧ ਆ ਜੀ।
ਹਾਂਜੀ, ਹੁਣ ਪੰਜ ਲੀਟਰ ਆ।
ਠੀਕ ਹੈ ਜੀ। ਬਾਕੀ ਕੁਆਲਿਟੀ ਤੁਸੀਂ ਚੈੱਕ ਕਰ ਲਓ। ਆਹ ਵੇਖੋ ਜੀ, ਸਿੰਗ ਸੁੰਗ ਬੜਾ ਸੋਹਣਾ ਵਾ।
ਹਾਂਜੀ, ਚੋਣ ਚਾਣ ਇੱਕ ਨੰਬਰ। ਹਾਂਜੀ
ਆਹ ਵੇਖੋ, ਥਣ ਦੀ ਕੁਆਲਿਟੀ ਚੈੱਕ ਕਰ ਲਓ ਜੀ। ਤੇ ਇੱਕ ਗੱਲ ਹੋਰ ਆ ਵੀ ਬਾਕੀ ਹੈ ਪੂਰੀ ਜੈਡ ਬਲੈਕ ਆ, ਸਾਰੇ ਰੰਗ ਰੰਗ ਕਾਲਾ ਜੀ।
ਹਾਂਜੀ, ਸਾਰੀ ਸਾਰੀ ਭਿੰਦਰ ਸਾਹਿਬ ਆ ਵੇਖੋ, ਇੱਕ ਵਾਲ ਨਹੀਂ ਹੈਗਾ, ਆਹ ਵੇਖੋ, ਇੱਕ ਵਾਲ ਜਿਹੜਾ ਹੁੰਦਾ ਨਾ ਉਹ ਵੀ ਨਹੀਂ ਹੈਗਾ।
ਹਾਂਜੀ, ਠੀਕ ਠੀਕ ਆ,
ਤੇ ਹੈ ਚੰਗੇ ਇਲਾਕੇ ਦੀ, ਮੈਂ ਚੰਗੇ ਇਲਾਕੇ ਤੋਂ ਆਈ ਆ।
ਠੀਕ ਹੈ ਜੀ।
ਹਾਂਜੀ, ਇਹ ਆ ਵੀ ਸ਼ਾਹੀ ਸ਼ੂਈ ਤਾਂ ਹੀ ਜ਼ਿਆਦਾ ਕਾਲੀ ਆ ਜੀ। ਹਾਂਜੀ, ਫਿਰ ਨੱਥ ਨਹੀਂ ਮੈਂ ਲੱਗੀ ਉਹਨਾਂ ਨੂੰ।
ਹਾਂਜੀ ਹਾਂਜੀ ਹਾਂਜੀ। ਥਣਾਂ ਦੀ ਕੋਈ ਵਾਧ ਘਾਟ ਨਹੀਂ ਹੈਗੀ ਜੀ?
ਮੈਂ ਕੋਈ ਸ਼ਾਹੀ ਭੂਰ ਛੱਟਣਾ ਹੋਊ, ਗਰੰਟੀ ਹੋਊਗੀ।
ਤੋਰੀਏ ਵੀਰ ਜੀ ਇਹਨੂੰ ਖੋਲ ਕੇ।
ਹਾਂ ਹਾਂਜੀ, ਹੋਰ ਅੰਕਲ ਜੀ
ਵੱਡੇ ਕੱਦ ਦੀ ਮਾਲਕ ਆ ਝੋਟੀ, ਚੈੱਕ ਕਰ ਲਓ ਜੀ। ਤੋਕੜ ਆ, ਪੰਜ ਕਿਲੋ ਦੁੱਧ ਇਸ ਟਾਈਮ ਤੇ ਜਿਹੜਾ ਇਹਦੇ ਕੋਲ ਤਿਆਰ ਆ ਜੀ। ਆਹ ਵੇਖੋ ਜੀ, ਤੇ ਮੁੱਲ ਇਹਦਾ ਬਿਲਕੁਲ ਜਾਇਜ਼ ਕਰਨਾ। ਆਹ ਵੇਖੋ ਜੀ, ਬਾਕੀ ਇਹ ਆ ਕਿ ਜਿੱਡਾ ਕੱਦ ਕਾਠ ਆ ਝੋਟੀ ਦਾ, ਜੇ ਤਿਆਰ ਹੋ ਜੇ ਬਣ ਜੇ ਚੰਗੀ।
ਲੈ ਲੈ। ਹਾਂਜੀ
ਆਹ ਵੇਖੋ ਜੀ, ਬਹੁਤ ਹੀ ਚੰਗੀ ਝੋਟੀ ਆ ਜੀ, ਕੁਆਲਿਟੀ ਬਿਲਕੁਲ ਚੰਗੀ ਆ। ਆਹ ਵੇਖੋ ਜੀ, ਠੀਕ ਆ। ਤੇ ਭਾਜੀ ਕਿੱਦਾਂ ਫੇ ਇਹਦਾ ਕਿੰਨਾ ਕਰੋਗੇ ਮੁੱਲ?
ਭਾਈ, ਮੁੱਲ ਕਰਾਉਣ ਨੂੰ ਭਾਵੇਂ ਕੋਈ ਸੱਠ ਕਰਾ ਲੇ, ਪੈਂਹਠ ਕਰਾ ਲੇ, ਸਤਵੰਜਾ ਹਜ਼ਾਰ ਦੀ ਦੇ ਦਾਂਗੇ।
ਹਾਂਜੀ, ਮਾਣ ਤਾਣ ਕਿੰਨਾ ਕਰਨਾ?
ਮਾਂ ਤਾਂ ਕਰਦਾ ਹਜ਼ਾਰ ਖੰਡ ਦਾ ਜੀ, ਇਹ ਆ ਜੀ ਦੇ ਲੈਣ ਵਾਲਾ ਸ਼ਾਹੀ ਕੀਤਾ, ਆਪਾਂ ਮੁੱਲ ਮੁੱਲ ਨਹੀਂ ਜ਼ਿਆਦਾ ਕਰੀਦਾ।
ਦੇਣ ਲੈਣ ਵਾਲਾ ਕਰੋ ਫੇ। ਪਚਵੰਜਾ ਕਰਦੇ ਪੂਰਾ।
ਹਾਂਜੀ, ਚਲੋ ਪਚਵੰਜਾ ਫਿਰ ਛੋੜ ਹੀ ਦੋ ਸੌ ਹੋਣੀ ਜਿਹੜੀ ਗੱਲ ਜੋ।
ਠੀਕ।
ਹਾਂਜੀ, ਇਹ ਆ ਕਿ ਮੈਂ ਚੰਗੇ ਇਲਾਕੇ ਦੀ ਆ ਤਾਂ ਚਲੋ ਜੇ ਕੋਈ ਭੈਣ ਭਰਾ ਸਾਂਭ ਲੂਗਾ, ਗਾਂਹ ਰਕਮ ਦੀ ਆ।
ਬਾਕੀ ਇਹ ਵੀ ਝੋਟੀਆਂ ਚੰਗੀਆਂ ਤਿਆਰ ਹੋਣ ਇਦਾਂ ਦੀਆਂ ਤੇ ਚੰਗੀ ਰਕਮ ਦੀਆਂ।
ਹਾਂਜੀ ਹਾਂ ਹਾਂਜੀ, ਹੋਰ ਵੀ ਇਹੋ ਜਿਹੀ ਝੋਟੀਆਂ ਤਿੰਨ ਤਿੰਨ ਚਾਰ ਚਾਰ ਲੱਖ ਦੀ ਵਿਕਦੀਆਂ ਜੀ। ਜੇ ਕੋਈ ਭੈਣ ਭਰਾ ਸਾਂਭ ਲੂਗਾ।
ਹਾਂਜੀ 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 ਜੀ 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 ਬਿਲਕੁਲ ਬਿਲਕੁਲ ਜੀ।
ਹਾਂਜੀ, ਗੱਲ ਤੇ ਸਾਂਭਦੀ ਆ ਜੀ। ਹਾਂਜੀ
ਕਈ ਵੀਰ ਤਿਆਰ ਕਰਨ ਵਾਲੇ ਤੇ ਦੇਣੀ ਵੀ ਤਿਆਰ ਕਰਨ ਵਾਲੇ ਨੂੰ ਹੀ ਆ।
ਹਾਂਜੀ, ਆਹ ਨਹੀਂ ਤਿਆਰ ਕਰਨ ਵਾਲੇ ਦੇਣੀ ਜੀ, ਉਹਦੇ ਸਾਂਭਣ ਵਾਲਾ ਭੈਣ ਭਰਾ ਜੀ ਦੇ ਦਾਂਗੇ ਜੀ ਮਹਾਰਾਜ।
ਹਾਂਜੀ, ਕਰਨੀ ਭਾਈ ਕੋਈ ਗੱਲਬਾਤ ਹੋਰ?
ਹਾਂ, ਕੋਈ ਗੱਲ ਨਹੀਂ। ਹਾਂਜੀ ਭਾਈ, ਗੱਲਬਾਤ ਇਹੋ, ਆਪਣਾ ਮਾਲ ਤਸੱਲੀ ਕਰੋ ਆਣ ਕੇ।
ਠੀਕ ਹੈ ਜੀ,
ਹਾਂਜੀ, ਇਹ ਹੈ ਕੋਲ ਆ ਗਿਆ, ਜੇ ਚੰਗਾ ਲੱਗੂ ਲੈ ਜਾਓ, ਨਹੀਂ ਲੱਗਦਾ ਤਾਂ ਕੋਈ ਗੱਲ ਨਹੀਂ।
ਠੀਕ ਹੈ ਜੀ। ਆਹੀ ਦੋ ਪਸ਼ੂ ਸੇਲ ਕਰਨੇ ਆ, ਤੇ ਆ ਕੇ ਆਪਣੀ ਤਸੱਲੀ ਕਰ ਲਿਓ, ਚੈੱਕ ਕਰਕੇ ਲੈ ਕੇ ਜਾਇਓ ਜੀ। ਵੀਡੀਓ ਕਰ ਦਿਓ ਸ਼ੇਅਰ। ਧੰਨਵਾਦ ਜੀ।